ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਰਕੇ ਆਪਾਂ ਮੁਹਾਰਨੀ ਦਾ ਜਿਹੜਾ ਉਚਾਰਨ ਕਰਦੇ ਆਂ, ਮੁਹਾਰਨੀ ਦੇ ਅੰਦਰ ਦੋ ਲਾਈਨਾਂ ਜਿਹੜੀਆਂ, ਇੱਕ ঙੰਗੇ ਵਾਲੀ, ਇੱਕ ඤੰඤੇ ਵਾਲੀ ਤੇ ਨਾਣੇ ਵਾਲੀ ਵੀ ਲਾਈਨ ਆ ਜਿਹੜੀ, ਇਹ ਤਿੰਨ ਲਾਈਨਾਂ ਜਿਹੜੀਆਂ ਇਹ ਬਹੁਤ ਔਖੀਆਂ ਬੋਲਣ ਦੇ ਵਿੱਚ, ਜ਼ਬਾਨ ਨੂੰ ਉਲਟਾ ਪੁਲਟਾ ਕਰਨਾ, ਆਵਾਜ਼ ਨੂੰ ਸਹੀ ਕੱਢਣਾ ਤੇ ਲਗਾ ਮਾਤਰਾ ਦੀਆਂ ਜਿਹੜੀਆਂ ਆਵਾਜ਼ਾਂ ਉਹ ਸਹੀ ਕੱਢਣੀਆਂ ਤੇ ਉਹ ਬਹੁਤ ਔਖੀਆਂ। ਇਹਦੇ ਵਿੱਚ ਜਿਹੜੇ ਵੀਰ ਵੀਡੀਓ ਦੇਖ ਰਹੇ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਲਾਈਕ ਕਰਨ, ਕਮੈਂਟ ਜ਼ਰੂਰ ਕਰਨ ਤੇ ਵੱਧ ਤੋਂ ਵੱਧ ਸ਼ੇਅਰ ਕਰਨ। ਤੇ ਆਓ ਆਪਾਂ ਤਿੰਨ ਲਾਈਨਾਂ ਦੇ ਜਿਹੜਾ ਉਚਾਰਨ ਕਰਾਂਗੇ, ਧਿਆਨ ਦਿਓ ਜੇ। ਜਿਸ ਤਰ੍ਹਾਂ ਕਰਕੇ ঙੰਗੇ ਲਾਈਨ ਦਾ ਲਾਈਨ ਦੀ ਜਿਹੜੀ ਆਪਾਂ ਉਹਦਾ ਉਚਾਰਨ ਕਰਾਂਗੇ, ਜਿਸ ਤਰ੍ਹਾਂ ਕਰਕੇ ঙੰਗਾ ਮੁਕਤਾ ਗਾ, ঙੰਗੇ ਕੰਨਾ ਗਾ, ঙੰਗੇ ਸਿਹਾਰੀ ਗੇ, ঙੰਗੇ ਬਿਹਾਰੀ ਗੀ, ঙੰਗੇ ਔਂਕੜ ҥ, ঙੰਗੇ ਦਲੈਕੜ ҥੂ, ঙੰਗੇ ਲਾਂ ਗੇ, ঙੰਗੇ ਦਲਾਵਾਂ ਨੈ, ঙੰਗੇ ਹੋੜਾ ҥੋ, ঙੰਗੇ ਕਰੌੜਾ ҥੌ, ঙੰਗੇ ਟਿੱਪੀ ঙੰ, ঙੰਗੇ ਕੰਨਾ ਬਿੰਦੀ ਆਂ। ਫਿਰ ਅੱਗੇ ñੰñੇ ਵਾਲੀ ਲਾਈਨ ਆ ਜਿਹੜੀ, ñੰñਾ ਮੁਕਤਾ ඤ, ñੰñੇ ਕੰਨਾ ඤਾ, ñੰñੇ ਸਿਹਾਰੀ ඤੇ, ñੰñੇ ਬਿਹਾਰੀ ਨੀ, ñੰñੇ ਔਂਕੜ ඤੂ, ñੰñੇ ਦਲੈਕੜ ඤੂ, ñੰñੇ ਲਾਂ ඤੇ, ñੰñੇ ਦਲਾਵਾਂ ñੈ, ñੰñੇ ਹੋੜਾ ඤੋ, ñੰñੇ ਕਨੌੜਾ ඤੌ, ñੰñੇ ਟਿੱਪੀ ñੰ, ñੰñੇ ਕੰਨਾ ਬਿੰਦੀ ඤਾਂ। ਇਸੇ ਤਰ੍ਹਾਂ ਨਾਣੇ ਵਾਲੀ ਲਾਈਨ ਆ ਜਿਹੜੀ, ਨਾਣਾ ਮੁਕਤਾ ਨਾ, ਨਾਣੇ ਸਿਹਾਰੀ ਣੇ, ਨਾਣੇ ਬਿਹਾਰੀ ਣੀ, ਨਾਣੇ ਔਂਕੜ ਨੂੰ, ਨਾਣੇ ਦਲੈਕੜ ਨੂੰ, ਨਾਣੇ ਲਾਂ ਣੇ, ਨਾਣੇ ਦਲਾਵਾਂ ਣੈ, ਨਾਣੇ ਹੋੜਾ ਨੋ, ਨਾਣੇ ਕੜੌੜਾ ਨੌ, ਨਾਣੇ ਟਿੱਪੀ ਣੰ, ਨਾਣੇ ਕੰਨਾ ਬਿੰਦੀ ਣਾ। ਇਸੇ ਤਰ੍ਹਾਂ ਤਿੰਨ ਜਿਹੜੀਆਂ ਲਾਈਨਾਂ ਮੁਹਾਰਨੀ ਦੇ ਅੰਦਰ ਬੋਲਣ ਦੇ ਵਿੱਚ ਬਹੁਤ ਔਖੀਆਂ। ਅਗਰ ਜੇ ਇਹ ਤਿੰਨੇ ਲਾਈਨਾਂ ਕਿਸੇ ਵੀਰ ਭਰਾ ਨੂੰ ਪੜ੍ਹਨੀਆਂ ਆ ਜਾਣ ਤੇ ਗੁਰਬਾਣੀ ਬੜੀ ਸੌਖੀ ਸੁਖਾਲੀ ਸਿੱਖ ਲਵੇਗਾ ਤੇ ਜਿਹੜੀ ਆਪਣੀ ਜ਼ਬਾਨ ਹੈ ਉਹ ਪੂਰੀ ਪ੍ਰੋਪਰ ਵਧੀਆ ਉਲਟੇਗੀ। ਗੁਰਬਾਣੀ ਦੇ ਲਈ ਸ਼ੁੱਧ ਸ਼ਬਦ ਹੈ ਉਹ ਸ਼ੁੱਧ ਉਚਾਰਨ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।